ਵਾਹਿਗੁਰੂ ਜੀ। ਸਤਿਨਾਮ ਸ੍ਰੀ ਵਾਹਿਗੁਰੂ ਜੀ। ਧਨਾਸਰੀ ਮਹੱਲਾ ਪੰਜਵਾਂ। ਚਤੁਰ ਦਿਸ਼ਾ ਕੀਨੋ ਬਲ ਆਪਣਾ, ਸਿਰ ਉਪਰ ਕਰ ਧਾਰਿਓ। ਕਿਰਪਾ ਕਟਾਖ ਅਵਲੋਕਨ ਕੀਨੋ, ਦਾਸ ਕਾ ਦੁਖ ਬਿਦਾਰਿਓ। ਚਤੁਰ ਦਿਸ਼ਾ ਕੀਨੋ ਬਲ ਆਪਣਾ, ਸਿਰ ਉਪਰ ਕਰ ਧਾਰਿਓ। ਕਿਰਪਾ ਕਟਾਖ ਅਵਲੋਕਨ ਕੀਨੋ, ਦਾਸ ਕਾ ਦੁਖ ਬਿਦਾਰਿਓ। ਹਰ ਜਨ ਰਾਖੇ ਗੁਰ ਗੋਬਿੰਦ, ਕੰਠ ਲਾਏ ਅਵਗਣ ਸਭ ਮੇਟੇ। ਦਿਆਲ ਪੁਰਖ ਬਖਸ਼ੰਦ ਰਹਾ। ਜੋ ਮੰਗੇ ਠਾਕੁਰ ਆਪਣੇ ਤੇ, ਸੋਈ ਸੋਈ ਦੇਵੈ। ਨਾਨਕ ਦਾਸ ਮੁਖ ਤੇ ਜੋ ਬੋਲੇ, ਈਹਾ ਊਹਾ ਸਚ ਹੋਵੈ। ਜੋ ਮੰਗੇ ਠਾਕੁਰ ਆਪਣੇ ਤੇ, ਸੋਈ ਸੋਈ ਦੇਵੈ। ਨਾਨਕ ਦਾਸ ਮੁਖ ਤੇ ਜੋ ਬੋਲੇ, ਈਹਾ ਊਹਾ ਸਚ ਹੋਵੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰ ਪਿਆਰੇ, ਗੁਰ ਸਵਾਰੀ ਸਾਧ ਸੰਗਤ, ਵਡਭਾਗੀ ਹੋ ਜੋ ਗੁਰੂ ਘਰ ਦੀਆਂ ਹਾਜ਼ਰੀਆਂ ਭਰ ਰਹੇ ਹੋ। ਅੱਜ ਦਾ ਪਾਵਨ ਪਵਿੱਤਰ ਸ਼ਬਦ ਜੋ ਆਪ ਜੀ ਨੇ ਸਾਹਿਬਾਂ ਦਾ ਸਰਵਣ ਕੀਤਾ ਹੈ, ਪੰਜਵੇਂ ਗੁਰਦੇਵ ਧਨਾਸਰੀ ਰਾਗ ਦੇ ਵਿੱਚ ਰਹਿਮਤ ਕਰਦੇ ਨੇ, ਬਖਸ਼ਿਸ਼ ਕਰਦੇ ਨੇ।
ਕਿ ਪਰਮਾਤਮਾ ਉਹ ਗੋਬਿੰਦ ਅਕਾਲ ਪੁਰਖ ਆਪਣੇ ਜਨ ਦਾ, ਆਪਣੇ ਸੇਵਕ ਦਾ ਆਪ ਸਹਾਈ ਰਾਖਾ ਬਣਦਾ ਹੈ, ਆਪਣੇ ਪਿਆਰੇ ਨੂੰ ਆਪ ਰੱਖਣਾ ਕਰਦਾ ਹੈ। ਉਸ ਦੇ ਅਵਗੁਣ ਮੇਟ ਕਰਕੇ ਆਪਣੇ ਕੰਠ ਦੇ ਨਾਲ, ਆਪਣੇ ਗਲ ਦੇ ਨਾਲ ਲਾ ਲੈਂਦਾ ਹੈ, ਕਿਉਂਕਿ ਪਰਮਾਤਮਾ ਦਇਆ ਕਰਨ ਵਾਲਾ, ਉਹ ਅਕਾਲ ਪੁਰਖ ਬਖਸ਼ੰਦ ਹੈ। ਹਰ ਜਨ ਰਾਖੇ ਗੁਰ ਗੋਬਿੰਦ ਕੰਠ ਲਾਏ, ਆਪਣੇ ਗਲ ਨਾਲ ਲਾ ਕਰਕੇ ਕੰਠ ਲਾਏ, ਅਵਗੁਣ ਸਭ ਮੇਟੇ। ਜਿਤਨੇ ਵੀ ਅਵਗੁਣ ਨੇ ਆਪਣੇ ਪਿਆਰੇ ਦੇ ਸਭ ਮੇਟ ਦਿੰਦਾ, ਖਤਮ ਕਰ ਦਿੰਦਾ, ਉਹਨਾਂ ਦਾ ਨਾਸ਼ ਹੋ ਜਾਂਦਾ। ਦਿਆਲ ਪੁਰਖ ਬਖਸ਼ੰਦ, ਉਹ ਪਰਮਾਤਮਾ ਅਕਾਲ ਪੁਰਖ ਜਿਹੜਾ ਬਖਸ਼ਣਹਾਰ ਹੈ, ਬਖਸ਼ਦਾ ਹੈ, ਬੰਦਿਆ ਉਹਦੇ ਦਰ ਘਰ ਦਾ ਤੂੰ ਓਟ ਆਸਰਾ ਲੈ ਲੈ। ਇੱਕ ਪਰਮਾਤਮਾ ਜਿਹੜਾ ਤੇਰੇ ਪਾਪ ਕਰਮ ਨਹੀਂ ਦੇਖੇਗਾ ਜਦੋਂ ਤੂੰ ਉਹਦੇ ਨਾਮ ਨੂੰ ਜਪਣਾ ਆਰੰਭ ਕਰ ਦਿੱਤਾ। ਜਿਸ ਤਰ੍ਹਾਂ ਸਾਰੀ ਦੁਨੀਆ ਹੀ ਤੈਨੂੰ ਪਾਪੀ ਕਹਿ ਦੇ, ਪਰ ਜੇ ਰੱਬ ਬਖਸ਼ਣ ਤੇ ਆ ਜਾਵੇ, ਜਦੋਂ ਰੱਬ ਨੇ ਹੱਥ ਫੜ ਲਿਆ, ਫਿਰ ਸਾਧ ਸੰਗਤ ਇਹ ਜਿਹੜਾ ਸੰਸਾਰ ਪਾਪੀ ਕਹਿ ਰਿਹਾ ਹੈ, ਇਹ ਜੈ ਜੈਕਾਰ ਵੀ ਕਰੇਗਾ। ਜੈ ਜੈਕਾਰ ਕਰੇ ਸਭ ਕੋਈ। ਕਿ ਜਦੋਂ ਪਰਮਾਤਮਾ ਹੀ ਬਖਸ਼ਣ ਤੇ ਆ ਜਾਵੇ, ਜੇ ਤੇ ਗੁਰੂ ਦੀ ਨਜ਼ਰ ਹੋ ਜਾਏ। ਜਿਸ ਤਰ੍ਹਾਂ ਭੂਮੀਏ ਚੋਰ ਤੇ ਗੁਰੂ ਨਾਨਕ ਪਾਤਸ਼ਾਹ ਦੀ ਨਜ਼ਰ ਹੋ ਗਈ ਹੈ, ਚੋਰੀਆਂ ਕਰਨ ਵਾਲਾ ਦਿਨ ਰਾਤ ਚੋਰੀਆਂ ਕਰਦਾ, ਮੁੜ ਕੇ ਇਤਨਾ ਕੰਮ ਤੇ ਤਰੱਕੀ ਕੀਤੀ, ਇਤਨੀ ਚੜ੍ਹਦੀ ਕਲਾ ਹੋਈ, ਕਿਉਂਕਿ ਜਿਹੜਾ ਮਹਾਂਪੁਰਸ਼ ਆ ਗਿਆ ਉਹਨਾਂ ਲੰਗਰ ਛਕਿਆ, ਉਹਨਾਂ ਆਖ ਦਿੱਤਾ ਕਿ ਮਹਾਰਾਜ ਦੀ ਚੜ੍ਹਦੀ ਕਲਾ ਕਰਿਓ। ਹੁਣ ਚੜ੍ਹਦੀ ਕਲਾ ਕਾਹਦੀ? ਚੋਰੀਆਂ ਦਾ ਕੰਮ। ਉਹਦੀ ਚੜ੍ਹਦੀ ਕਲਾ ਹੋ ਗਈ। ਸਾਧ ਸੰਗਤ, ਬੰਦੇ ਇਤਨੇ ਕੁ ਰੱਖ ਲਏ ਜਿਹੜੇ ਚੋਰੀਆਂ ਕਰਕੇ ਉਹਨੂੰ ਧਨ ਦਿਆ ਕਰਨ। ਨਾਂ ਹੋ ਗਿਆ ਜੀ ਅਗਲੇ ਦਾ। ਕਾਫੀ ਜ਼ਮੀਨ ਖਰੀਦ ਲਈ ਅਸਾਮ ਦੀ ਧਰਤੀ ਤੇ, ਉੱਥੇ ਹੀ ਉਹਦਾ ਨਾਂ ਪਿਆ ਸੀ ਭੂਮੀਆਂ, ਭੂਮੀ ਦਾ ਮਾਲਕ ਸੀ, ਕਾਫੀ ਜ਼ਮੀਨ ਸੀ। ਫਿਰ ਚੋਰ ਨਾਲ ਲੱਗ ਗਿਆ ਕਿਉਂਕਿ ਚੋਰੀਆਂ ਕਰਦਾ ਸੀ। ਪਰ ਜਦੋਂ ਗੁਰੂ ਨਾਨਕ ਦੀ ਨਜ਼ਰ ਹੋਈ, ਪਾਤਸ਼ਾਹ ਉੱਥੇ ਗਏ, ਉਹਦਾ ਕਾਰਜ ਪੁੱਛਿਆ, ਗੁਰੂ ਨਾਨਕ ਪਾਤਸ਼ਾਹ ਦੀ ਐਸੀ ਰਹਿਮਤ ਹੋਈ, ਉਹਨੇ ਚੋਰੀ ਦਾ ਕੰਮ ਛੱਡ ਕੇ ਵਾਕਈ ਸੰਤ ਬਣ ਗਿਆ, ਵਾਕਈ ਸਾਧੂ ਬਣ ਗਿਆ, ਜਿਹਨੂੰ ਗੁਰੂ ਬਖਸ਼ਣ ਤੇ ਆ ਜਾਏ। ਨਹੀਂ ਤਾਂ ਕਹਿ ਦਿੱਤਾ ਸੀ ਉਹਨੇ, ਮਹਾਰਾਜ ਹੋਰ ਜੋ ਮਰਜ਼ੀ ਕਰਾ ਲਓ, ਆਹ ਕੰਮ ਨਹੀਂ ਮੈਂ ਛੱਡ ਸਕਦਾ, ਮੇਰਾ ਘਰ ਹੀ ਇੱਥੇ ਚੱਲਦਾ।
ਹੋਰ ਜਿਹੜੇ ਬਾਬੇ ਆਏ, ਮਹਾਰਾਜ ਮੇਰੀ ਚੜ੍ਹਦੀ ਕਲਾ ਦੀਆਂ ਅਰਦਾਸਾਂ, ਕੋਈ ਪ੍ਰਸ਼ਾਦਾ, ਕੋਈ ਲੀੜਾ, ਕੋਈ ਪੈਸੇ ਲੈ ਕੇ ਚਲ ਗਿਆ। ਆਪ ਜੀ ਆਖ ਰਹੇ ਹੋ ਤੂੰ ਕੰਮ ਕੀ ਕਰਦਾ? ਮਹਾਰਾਜ ਮੈਂ ਕੰਮ ਚੋਰੀਆਂ ਦਾ ਕਰਦਾ, ਉਹ ਮੈਂ ਛੱਡ ਨਹੀਂ ਸਕਦਾ। ਗੁਰੂ ਨਾਨਕ ਪਾਤਸ਼ਾਹ ਨੇ ਆਖਿਆ ਫਿਰ ਸੱਚ ਬੋਲੀ, ਗਰੀਬ ਮਾਰ ਨਾ ਕਰੀ, ਤਾਂ ਮਾਲਕ ਦੇ ਨਾਮ ਨੂੰ ਜਪਦਾ ਰਹੀ। ਉਹ ਹੁਣ ਇਹਨਾਂ ਗੱਲਾਂ 'ਚ ਹੀ ਫਸ ਗਿਆ। ਜਿੱਥੇ ਵੀ ਜਾਣਾ ਸੱਚ ਬੋਲਣਾ, ਪੱਲੇ ਬੰਨ੍ਹ ਲਏ ਬਚਨ ਗੁਰੂ ਨਾਨਕ ਪਾਤਸ਼ਾਹ। ਮਹਾਰਾਜ ਕਹਿੰਦੇ ਚੋਰੀਆਂ ਕਰੀ ਜਾ, ਠੀਕ ਹੈ, ਤੂੰ ਨਹੀਂ ਛੱਡ ਸਕਦਾ? ਮਹਾਰਾਜ ਨਹੀਂ ਛੱਡ ਸਕਦਾ। ਮਹਾਰਾਜ ਕਹਿੰਦੇ ਸੱਚ ਬੋਲੀ ਫਿਰ। ਕਹਿੰਦਾ ਮਹਾਰਾਜ ਠੀਕ ਆ, ਆਹ ਮੈਂ ਮੰਨ ਲਾਂਗਾ। ਗਰੀਬ ਮਾਰ ਨਾ ਕਰੀ, ਹਾਂ ਮਹਾਰਾਜ ਆਹ ਗੱਲ ਮੈਂ ਮੰਨ ਲਾਂਗਾ। ਲੂਣ ਖਾ ਕੇ ਹਰਾਮ ਨਾ ਕਰੀ, ਮਹਾਰਾਜ ਆਹ ਗੱਲ ਮੈਂ ਮੰਨ ਲਾਂਗਾ। ਤਿੰਨ ਬਚਨ ਮਹਾਰਾਜ ਦੇ ਮੰਨ ਲਏ। ਮਹਾਰਾਜ ਕਹਿੰਦੇ ਜਾ ਫਿਰ ਹੁਣ ਆਪਣਾ ਕੰਮ ਕਰ। ਜਿੱਥੇ ਵੀ ਜਾਵੇ ਹੁਣ ਬੋਲਣਾ ਸੱਚ ਪੈ ਰਿਹਾ। ਕੀ ਕਰਨ ਆਇਆ ਸਾਡੇ? ਭਾਈ ਮੈਂ ਚੋਰੀ ਕਰਨ ਆਇਆ। ਗਰੀਬ ਦੇ ਜਿਹੜਾ ਹੈ ਲੂਣ ਖਾ ਕੇ ਹਰਾਮ ਨਹੀਂ ਕਰਨਾ, ਗਰੀਬ ਮਾਰ ਨਾ ਕਰਨੀ। ਹੁਣ ਚੋਰੀ ਕਿਹਦੇ ਘਰ ਕਰੇ? ਗਰੀਬ ਮਾਰ ਨਹੀਂ ਕਰਨੀ, ਮਹਾਰਾਜ ਨੇ ਆਖ ਦਿੱਤਾ। ਫਸ ਗਿਆ ਨਾ ਇਹਨਾਂ ਬਚਨਾਂ ਤੇ, ਚੋਰੀ ਕਰਨੀ ਛੱਡ ਦਿੱਤੀ। ਜਦੋਂ ਪੂਰਾ ਗੁਰੂ ਰਹਿਮਤ ਕਰਦਾ, ਸੁਮੰਤਰ ਗੁਰੂ ਬਚਨਾ, ਗੁਰੂ ਦਾ ਸ੍ਰੇਸ਼ਟ ਦਿੱਤਾ ਹੋਇਆ ਮੰਤਰ ਇੱਦਾਂ ਦਾ ਹੈ ਜਿਹੜਾ ਤੇਰੇ ਸਾਰੇ ਪਾਪ ਕਰਮ ਨਸ਼ਟ ਕਰ ਦੇਗਾ, ਖਤਮ ਕਰ ਦੇਗਾ। ਤੇ ਤੂੰ ਗੁਰੂ ਦੇ ਦਰ ਤੇ ਤਾਂ ਪਲਿਆ, ਗੁਰੂ ਦਾ ਓਟ ਆਸਰਾ ਤਾਂ ਲੈ, ਗੁਰੂ ਰਹਿਮਤ ਕਰੇਗਾ। ਸੋ ਮਹਾਰਾਜ ਆਖਦੇ ਨੇ ਸੰਸਾਰ ਤੈਨੂੰ ਪਾਪੀ ਕਹਿ ਦੇ, ਦੁਨੀਆ ਕਹਿ ਦੇ, ਪਰ ਜਦੋਂ ਰੱਬ ਬਖਸ਼ਣ ਤੇ ਆ ਗਿਆ ਨਾ, ਜਦੋਂ ਪਰਮਾਤਮਾ ਨੇ ਆਪਣੇ ਗਲ ਨਾਲ ਲਾ ਲਿਆ, ਆਪਣੇ ਕੰਠ ਨਾਲ ਲਾ ਲਿਆ, ਕਹਿੰਦੇ ਤੇਰੇ ਸਾਰੇ ਅਵਗੁਣ ਮੇਟ ਦੇਵੇਗਾ। ਕੰਠ ਲਾਏ ਅਵਗੁਣ ਸਭ ਮੇਟੇ, ਦਿਆਲ ਪੁਰਖ, ਉਹਦਾ ਸੁਭਾਅ ਕੀ ਹੈ? ਦਿਆਲ ਪੁਰਖ ਬਖਸ਼ੰਦ, ਇੱਕ ਅਕਾਲ ਪੁਰਖ ਪਰਮਾਤਮਾ ਜਿਹੜਾ ਤੈਨੂੰ ਬਖਸ਼ਣਹਾਰ। ਤੂੰ ਮੰਗਣਾ ਹੈ ਤਾਂ ਉਹ ਤੋਂ ਮੰਗ, ਕੋਈ ਮੰਗ ਰੱਖਣੀ ਹੈ ਉਸ ਪਰਮਾਤਮਾ ਤੋਂ ਮੰਗੀ। ਇਹਨੂੰ ਫਿਰ ਲਾਸਟ ਤੁਕਾਂ ਚ ਮਹਾਰਾਜ ਨੇ ਆਖਿਆ, ਪਹਿਲੀਆਂ ਆਰੰਭਕ ਤੁਕਾਂ ਨੇ ਚਤੁਰ ਦਿਸ਼ਾ ਕੀਨੋ ਬਲ ਆਪਣਾ, ਸਾਰੀਆਂ ਦਿਸ਼ਾ ਤੇ ਪਰਮਾਤਮਾ ਦਾ ਬਲ ਹੈ ਜੀ। ਚਤੁਰ ਦਿਸ਼ਾ ਕੀਨੋ ਬਲ ਆਪਣਾ, ਸਿਰ ਉੱਪਰ ਕਰ ਧਾਰਿਓ, ਕਿਰਪਾ ਕਟਾਖ ਅਵਲੋਕਨ ਕੀਨੋ, ਦਾਸ ਕਾ ਦੂਖ ਵਿਦਾਰਿਓ। ਇਹ ਆਰੰਭਕ ਤੁਕਾਂ ਨੇ। ਪਰਮਾਤਮਾ ਦਾ ਬਲ ਸਭ ਪਾਸੇ। ਇਸ ਕਰਕੇ ਭਾਈ ਤੂੰ ਮੰਗਣਾ ਹੈ ਤਾਂ ਉਸ ਦਾਤੇ ਤੋਂ ਮੰਗੀ, ਜੋ ਮੰਗੇ ਠਾਕੁਰ ਆਪਣੇ ਤੇ।
ਠਾਕੁਰ ਦਾ ਭਾਵ ਮਾਲਕ ਅਕਾਲ ਪੁਰਖ ਪਰਮਾਤਮਾ, ਇਹ ਪੱਥਰ ਨਾ ਸਮਝ ਲੈਣਾ ਸੱਸ। ਠਾਕੁਰ ਮਾਲਕ ਪਰਮਾਤਮਾ। ਮਾਲਕ ਕਹਿੰਦੇ ਜੇ ਮੰਗਣਾ ਹੈ ਉਸ ਦਾਤੇ ਤੋਂ ਮੰਗੇ ਜਿਹੜਾ ਸਭ ਨੂੰ ਦਾਤਾਂ ਦੇ ਰਿਹਾ ਹੈ। ਆਖੇ ਮੰਗੇ ਦੇ ਦੇ ਦਾਤ ਕਰੇ ਦਾਤਾਰ। ਚੌਥੀ ਪੌੜੀ ਹੈ ਜਪਜੀ ਸਾਹਿਬ ਦੀ, ਗੁਰੂ ਨਾਨਕ ਪਾਤਸ਼ਾਹ ਜਪਜੀ ਸਾਹਿਬ ਚ ਸਮਝੋ। ਮਾਲਕ ਕਹਿੰਦੇ ਆਖੇ ਮੰਗੇ ਦੇ ਦੇ ਦਾਤ ਕਰੇ ਦਾਤਾਰ। ਸੰਸਾਰ ਮੰਗ ਰਿਹਾ ਹੈ, ਮੰਗਾਂ ਚੱਲ ਰਹੀਆਂ, ਪਰਮਾਤਮਾ ਸਭ ਦੀ ਸੁਣਦਾ, ਸਭ ਨੂੰ ਦਾਤਾਂ ਦੇ ਰਿਹਾ। ਆਖੇ ਮੰਗੇ ਦੇ ਦੇ ਦਾਤ ਕਰੇ ਦਾਤਾਰ। ਕਹਿੰਦੇ ਉਹ ਫਿਰ ਦਾਤਾਰ ਜਿਹੜਾ ਪਰਮਾਤਮਾ ਨਾਲ ਸਭ ਨੂੰ ਦਾਤਾ ਵੰਡ ਰਿਹਾ, ਸਭ ਨੂੰ ਦੇ ਰਿਹਾ ਹੈ ਜਿਹੜਾ ਉਹ ਤੋਂ ਮੰਗ ਰਿਹਾ। ਇਸ ਕਰਕੇ ਮਹਾਰਾਜ ਗੁਰੂ ਅਰਜਨ ਪਾਤਸ਼ਾਹ ਆਖਦੇ ਹਨ, ਮਹਾਰਾਜ ਕਹਿੰਦੇ ਭਲਿਆ ਜੇ ਮੰਗਣਾ ਹੈ ਤਾਂ ਉਸ ਠਾਕੁਰ ਤੋਂ, ਅਕਾਲ ਪੁਰਖ ਤੋਂ ਮੰਗ ਲੈ। ਠਾਕੁਰ ਗਾਈਏ ਆਤਮ ਰੰਗ। ਕਹਿੰਦੇ ਉਹਦੇ ਮਾਲਕ ਦੇ ਨਾਮ ਨੂੰ ਜਪਣਾ ਕਰੀ, ਪਰਮਾਤਮਾ ਰਹਿਮਤ ਕਰੇਗਾ, ਤਰਸ ਕਰੇਗਾ, ਤੈਨੂੰ ਜਿਹੜੀ ਦਾਤ ਹੈ ਉਹ ਬਖਸ਼ਿਸ਼ ਕਰੇਗਾ। ਜੋ ਮੰਗੇ ਠਾਕੁਰ ਆਪਣੇ ਤੇ, ਜਿਹੜਾ ਆਪਣੇ ਪਰਮਾਤਮਾ ਤੋਂ ਮੰਗਦਾ, ਜਿਹਨੇ ਪਰਮਾਤਮਾ ਨੂੰ ਆਪਣਾ ਸਮਝ ਲਿਆ। ਅਜੇ ਪਰਮਾਤਮਾ ਨੂੰ ਅਸੀਂ ਆਪਣਾ ਸਮਝਿਆ ਨਹੀਂ, ਮਾਫ ਕਰਨਾ ਸੱਸ। ਅਜੇ ਤਾਂ ਸਾਡੇ ਧੀਆਂ ਪੁੱਤਰ, ਸਾਡਾ ਪਰਿਵਾਰ, ਮੇਰੀ ਜ਼ਮੀਨ, ਮੇਰਾ ਘਰ, ਮੇਰਾ ਪੈਸਾ, ਧਨ ਦੌਲਤ ਆ, ਮੇਰਾ ਪੁੱਤਰ ਆ, ਮੇਰੀ ਧੀ ਆ, ਮੇਰਾ ਪਰਿਵਾਰ, ਅਜੇ ਤਾਂ ਮੇਰੀ ਮੇਰੀ ਨੇ ਮੁੱਕੀ ਬੰਦਿਆ ਤੇਰੀ। ਤੂੰ ਪਰਮਾਤਮਾ ਨੂੰ ਆਪਣਾ ਸਮਝਿਆ ਨਹੀਂ, ਕਦੇ ਤੂੰ ਨਹੀਂ ਆਖਿਆ ਕਿ ਅਕਾਲ ਪੁਰਖ ਮੇਰਾ ਹੈ ਪਰਮਾਤਮਾ। ਜੋ ਮੰਗੇ ਠਾਕੁਰ ਆਪਣੇ ਤੇ, ਮਾਲਕ ਕਹਿੰਦੇ ਆਪਣੇ ਪਰਮਾਤਮਾ ਤੋਂ ਮੰਗ, ਜਿਹਨੇ ਤੈਨੂੰ ਸਭ ਕੁਝ ਦਿੱਤਾ ਹੈ, ਜਿਹਦੇ ਕਰਕੇ ਤੂੰ ਸੰਸਾਰ ਤੇ ਆਇਆ, ਪਰ ਤੂੰ ਉਹਨੂੰ ਬੇਗਾਨਾ ਕਰ ਦਿੱਤਾ। ਦਾਤ ਪਿਆਰੀ ਵਿਸਰਿਆ ਦਾਤਾਰਾ। ਕਹਿੰਦੇ ਦਾਤ ਜਿਹੜੀ ਸੀ, ਜਿਹੜਾ ਦਾਤਾਂ ਦੇਣ ਵਾਲਾ ਸੀ, ਉਹਨੂੰ ਤਾਂ ਤੂੰ ਯਾਦ ਹੀ ਨਾ ਕੀਤਾ। ਦਾਤ ਪਿਆਰੀ ਹੋ ਗਈ, ਸੰਸਾਰ 'ਚ ਆਇਆ, ਉਹਦੀਆਂ ਦਾਤਾਂ ਨਾਲ ਮੋਹ ਪੈ ਗਿਆ ਤੇਰਾ। ਦਾਤ ਪਿਆਰੀ ਹੋ ਗਈ, ਵਿਸਰਿਆ ਦਾਤਾਰਾ। ਕਹਿੰਦੇ ਦਾਤਾਰਾ ਉਹ ਪਰਮਾਤਮਾ ਭੁੱਲ ਗਿਆ, ਭਾਵ ਕਿ ਉਹਨੂੰ ਆਪਣਾ ਸਮਝਿਆ ਹੀ ਨਹੀਂ। ਜੇ ਆਪਣਾ ਸਮਝਿਆ ਹੁੰਦਾ ਫਿਰ ਤੂੰ ਦਰ ਬਦਰ ਭਟਕਦਾ ਨਾ। ਜੇ ਤੂੰ ਪਰਮਾਤਮਾ ਨੂੰ ਆਪਣਾ ਸਮਝਿਆ ਹੁੰਦਿਆਂ ਫਿਰ ਜਦੋਂ ਮੰਗਣਾ ਸੀ ਤੂੰ ਦਾਤੇ ਤੋਂ ਮੰਗਦਾ, ਤੂੰ ਆਪਣੇ ਪਰਮਾਤਮਾ ਤੋਂ ਮੰਗਦਾ। ਜਿਸ ਤਰ੍ਹਾਂ ਪਿੱਛੇ ਜੇ ਦਾਸ ਨੇ ਆਖਿਆ, ਕੋਈ ਧੀ ਪੁੱਤਰ ਹੋਏ ਉਹ ਕਿਸੇ ਹੋਰ ਤੋਂ ਮੰਗੀ ਜਾਏ ਜਾ ਕੇ, ਆਪਣੇ ਮਾਂ ਤੇ ਆਪਣੇ ਪਿਤਾ ਕੋ ਨਾ ਮੰਗੇ। ਪਿਤਾ ਆਖੇਗਾ, ਮਾਂ ਆਖੇਗੀ ਅਸੀਂ ਮਰ ਗਏ ਹਾਂ, ਤੂੰ ਸਾਨੂੰ ਛੱਡ ਕੇ ਕਿਸੇ ਹੋਰ ਤੋਂ ਮੰਗ ਰਿਹਾ। ਤੂੰ ਉੱਥੇ ਚਲ ਗਿਆ, ਉੱਥੋਂ ਪੈਸੇ ਮੰਗ ਲਏ, ਉੱਥੇ ਚਲ ਗਿਆ, ਉੱਥੋਂ। ਤੂੰ ਮੈਨੂੰ ਦੱਸ ਜਿਹੜੀ ਚੀਜ਼ ਚਾਹੀਦੀ ਹੈ ਮੈਂ ਤੈਨੂੰ ਲਿਆ ਕੇ ਦੇਵਾਂਗਾ।
ਤਾਂ ਇਸੇ ਤਰ੍ਹਾਂ ਅਸੀਂ ਪਰਮਾਤਮਾ ਨੂੰ ਆਪਣੇ ਨਾ ਸਮਝਿਆ, ਅਸੀਂ ਕਦੀ ਕਿਤੇ ਜਾ ਰਹੇ, ਕਦੀ ਕਿਤੇ ਜਾ ਰਹੇ। ਤਾਂ ਮਹਾਰਾਜ ਨੇ ਤਾਂ ਗੱਲ ਹੀ ਮੁਕਾ ਦਿੱਤੀ ਗੁਰੂ ਅਰਜਨ ਪਾਤਸ਼ਾਹ। ਮਹਾਰਾਜ ਕਹਿੰਦੇ ਉਸ ਦਾਤੇ ਤੋਂ ਮੰਗ ਲਾ, ਐਵੇਂ ਤੂੰ ਦਰ ਬਦਰ ਭਟਕੀ ਜਾ ਰਿਹਾ। ਜੋ ਮੰਗੇ ਠਾਕੁਰ ਆਪਣੇ ਤੇ। ਪਰਮਾਤਮਾ ਨੂੰ ਆਪਣਾ ਸਮਝੀਏ, ਜੇ ਮੰਗਣਾ ਹੈ ਤਾਂ ਪਰਮਾਤਮਾ ਤੋਂ ਮੰਗੀਏ, ਅਕਾਲ ਪੁਰਖ ਤੋਂ। ਜਿਸ ਤਰ੍ਹਾਂ ਇੱਕ ਘਰ ਵਾਲਾ ਤਾਂ ਉਹਦੀ ਪਤਨੀ ਆਪਸ 'ਚ ਬਹਿਸ ਚੱਲ ਪਈ। ਕਹਿੰਦੇ ਭਾਰਤ ਵਰਸ਼ ਬੜੀ ਤਰੱਕੀ ਕਰ ਗਿਆ, ਸੰਸਾਰ ਬਹੁਤ ਤਰੱਕੀ ਕਰ ਗਿਆ। ਘਰ ਵਾਲੀ ਆਖਦੀ, ਉਹਦਾ ਘਰ ਵਾਲਾ ਸਿਆਣਾ ਸੀ, ਆਖਣ ਲੱਗਾ ਕੋਈ ਤਰੱਕੀ ਨਹੀਂ ਕੀਤੀ, ਉੱਥੇ ਕੀ ਖੜਾ ਹੈ? ਕਹਿੰਦੇ ਨਹੀਂ ਜੀ, ਬਹੁਤ ਤਰੱਕੀ ਕਰ ਗਿਆ, ਪੜ੍ਹ ਲਿਖ ਗਿਆ। ਕਹਿੰਦਾ ਚੱਲ ਤੈਨੂੰ ਮੈਂ ਪ੍ਰੈਕਟੀਕਲ ਦਿਖਾਨਾ, ਤੂੰ ਇੱਦਾਂ ਤਾਂ ਮੰਨਣਾ ਹੀ ਨਹੀਂ। ਘਰ ਵਾਲੇ ਕਹਿੰਦੀ ਚੱਲ ਠੀਕ ਹੈ ਭਾਈ, ਦਿਖਾ। ਹੁਣ ਚੱਲ ਗਏ ਨੇ। ਉਸ ਘਰ ਵਾਲੇ ਨੇ ਜਾ ਕੇ ਰਾਹ 'ਚ ਚੌਂਕ 'ਤੇ ਖੋਤਾ ਖੜਾ ਕਰ ਦਿੱਤਾ। ਇੱਕ ਖੋਤੇ ਨੂੰ ਲੈ ਗਿਆ, ਉੱਤੇ ਖੜਾ ਕਰ ਦਿੱਤਾ। ਉਹ ਆਖਣ ਲੱਗੀ ਘਰ ਵਾਲੀ ਆਹ ਕੀ ਕਾਰਜ, ਲੋਕੀ ਕੀ ਕਹਿਣਗੇ? ਕਹਿੰਦਾ ਲੋਕਾਂ ਵਾਸਤੇ ਤਾਂ ਖੋਤਾ ਲਿਆਂਦਾ, ਲੋਕਾਂ ਵਾਸਤੇ ਤਾਂ ਇਹ ਖੋਤੇ ਨੂੰ ਲੈ ਕੇ ਆਇਆ ਮੈਂ। ਕਹਿੰਦੇ ਇਹਦਾ ਕੀ ਕਰਨਾ? ਕਹਿੰਦਾ ਤੂੰ ਹੁਣ ਇਸ ਤਰ੍ਹਾਂ ਕਰ, ਉਸ ਖੋਤੇ ਨੂੰ ਚੌਂਕ 'ਤੇ ਖੜਾ ਕਰਕੇ ਨਾ ਉਹਨੇ ਅੱਖਾਂ ਮੀਟ ਲਈਆਂ। ਉਸ ਘਰ ਵਾਲੇ ਨੇ ਅੱਖਾਂ ਮੀਟ ਲਈਆਂ ਤਾਂ ਉਹਦੇ ਕੋਲ ਇਸ ਤਰ੍ਹਾਂ ਜਿਸ ਤਰ੍ਹਾਂ ਕੋਈ ਮੰਗ ਰਿਹਾ ਹੈ ਕਿਸੇ ਕੋਲ, ਇਸ ਤਰ੍ਹਾਂ ਅੱਖਾਂ ਮੀਟ ਕੇ ਖੋਤੇ ਦੇ ਸਾਹਮਣੇ ਖੜਾ ਹੋ ਕੇ ਨਾਲੇ ਤਾਂ ਉਹਨੂੰ ਮੱਥਾ ਟੇਕ ਦਿੱਤਾ, ਨਮਸਕਾਰ ਕਰ ਦਿੱਤੀ, ਨਾਲੇ ਉਹਦਾ ਬਾਲ ਪੁੱਟ ਲਿਆ, ਉਹਦਾ ਇੱਕ ਬਾਲ ਪੁੱਟ ਲਿਆ ਤਾਂ ਨਮਸਕਾਰ ਕਰਕੇ ਵਾਪਸ ਆ ਗਿਆ। ਹੁਣ ਜਿਤਨੇ ਚੌਂਕ ਤੇ ਆਲੇ ਦੁਆਲੇ ਖੜੇ ਸਨ ਉਹ ਸਾਰੇ ਦੇਖ ਰਹੇ ਸਨ। ਘਰ ਵਾਲੇ ਦੀਆਂ ਅੱਖਾਂ ਤੇ ਪੱਟੀ ਬੰਨ੍ਹ ਦਿੱਤੀ। ਕਹਿੰਦਾ ਹੁਣ ਤੂੰ ਇਸ ਤਰ੍ਹਾਂ ਕਰ, ਆਪਣੀ ਅੱਖਾਂ ਬੰਦ ਕਰ ਲਾ। ਉਹਦੀ ਅੱਖਾਂ ਤੇ ਪੱਟੀ ਬੰਨ੍ਹ ਦਿੱਤੀ। ਕਹਿੰਦੇ ਇਹ ਕਾਹਦੇ ਲਈ? ਕਹਿੰਦਾ ਜਦੋਂ ਮੈਂ ਕਹਾਂਗਾ ਉਦੋਂ ਪੱਟੀ ਲਾਹੁਣੀ ਅੱਖਾਂ ਤੋਂ। ਕਹਿੰਦੇ ਠੀਕ ਹੈ। ਕਹਿੰਦੇ ਤੁਸੀਂ ਆਪੇ ਹੀ ਲਾਹ ਦੇਣਾ। ਹੁਣ ਕਾਫੀ ਸਮਾਂ ਬੀਤਿਆ, ਜਦੋਂ ਘਰ ਵਾਲੇ ਨੇ ਆਖਿਆ ਕਿ ਹੁਣ ਅੱਖਾਂ ਖੋਲ, ਜਦੋਂ ਪੱਟੀ ਖੋਲੀ ਅੱਖਾਂ ਤੋਂ ਤਾਂ ਕੀ ਦੇਖਦੀ ਹਾਂ, ਸਾਹਮਣੇ ਚੌਂਕ ਜਿਹੜਾ ਹੈ ਖੋਤੇ ਦੇ ਮੂਹਰੇ ਲਾਈਨ ਲਾ ਕੇ ਖੜਾ ਹੋਇਆ ਹੈ। ਚੌਂਕ 'ਚ ਜਿਤਨੇ ਲੋਕੀ ਸਨ ਲਾਈਨ ਲਾ ਕੇ ਖੜੀ, ਅੱਗੇ ਲਾਈਨ ਲੱਗੀ ਹੋਈ ਹੈ ਜੀ। ਤਾਂ ਬਾਲ ਪੱਟ ਪੱਟ ਕੇ ਖੋਤਾ ਹੀ ਗੰਜਾ ਕਰ ਦਿੱਤਾ। ਤਾਂ ਘਰ ਵਾਲੀ ਨੇ ਜਦੋਂ ਅੱਖਾਂ ਖੋਲੀਆਂ, ਕਹਿੰਦੀ ਹੈ ਇਹ ਕੀ ਬਣ ਗਿਆ, ਇੱਥੇ ਤਾਂ ਖੋਤਾ ਸੀ, ਇੱਥੇ ਲਾਈਨ ਲੱਗੀ ਹੋਈ ਹੈ, ਜਿਹੜਾ ਖੋਤਾ ਸੀ ਉਹ ਤਾਂ ਗੰਜਾ ਹੀ ਹੋ ਗਿਆ, ਬਾਲ ਹੀ ਪੱਟ ਦਿੱਤੇ। ਘਰ ਵਾਲਾ ਆਖਣ ਲੱਗਾ ਤੂੰ ਆਖਦੀ ਸੀ ਸੰਸਾਰ ਦੁਨੀਆ ਤਰੱਕੀ ਬਹੁਤ ਕਰ ਗਈ, ਆਹ ਤਰੱਕੀ ਕੀਤੀ ਹੈ। ਕਹਿੰਦੀ ਉਹ ਕਿਸ ਤਰ੍ਹਾਂ? ਕਹਿੰਦਾ ਮੈਂ ਖੋਤਾ ਲਿਆ ਕਰਕੇ ਇੱਥੇ ਤਾਂ ਖੜਾ ਕੀਤਾ ਸੀ, ਮੈਂ ਇਹਦੇ ਅੱਗੇ ਝੂਠੀ ਮੰਨਤ ਮੰਗੀ ਤਾਂ ਇਹਦਾ ਵਾਲ ਪੁੱਟ ਦਿੱਤਾ। ਕਿਸੇ ਨੇ, ਜਿਹੜੇ ਲੋਕੀ ਹੁਣ ਆਲੇ ਦੁਆਲੇ ਦੇਖ ਰਹੇ ਸਨ, ਉਹਨਾਂ ਨੇ ਸੋਚਿਆ ਹੋਵੇਗਾ ਸ਼ਾਇਦ ਇਹ ਕਿਤੇ ਬਾਹਰਲਾ ਵੀਜ਼ਾ ਲੱਗਦਾ ਹੋਵੇਗਾ ਖੋਤੇ ਨੂੰ ਨਮਸਕਾਰ ਕਰਨ ਲਈ, ਸ਼ਾਇਦ ਮੰਨਤ ਮੰਗੀ ਹੋਵੇ ਖੋਤਾ ਸਾਹਿਬ ਤੋਂ।
ਇਹ ਖੋਤਾ ਜੀ ਤੋਂ ਮੰਨਤ ਮੰਗੀ ਹੋਵੇ, ਸ਼ਾਇਦ ਕਿਤੇ ਸਾਡਾ ਕੋਈ ਰੁਕਿਆ ਹੋਇਆ ਕਾਰਜ ਜਿਹੜਾ ਉਹ ਰਾਸ ਹੋ ਜਾਏ। ਕਹਿੰਦੇ ਉਹ ਲੋਕੀ ਮੈਨੂੰ ਦੇਖ ਰਹੇ ਸਨ, ਮੈਂ 2 ਕੁ ਮਿੰਟ ਲਾ ਕੇ ਅੱਖਾਂ ਬੰਦ ਕਰਕੇ ਉਸੇ ਉੱਤੇ ਹੀ ਮੱਥਾ ਟੇਕ ਦਿੱਤਾ, ਤਾਂ ਮੈਂ ਵਾਪਸ ਆ ਗਿਆ ਉਹਦਾ ਬਾਲ ਪੁੱਟ ਕੇ। ਤਾਂ ਲੋਕਾਂ ਨੇ ਆਖਿਆ ਕਿ ਖੋਤੇ ਨੂੰ ਨਮਸਕਾਰ ਕਰਕੇ ਉਹਦਾ ਬਾਲ ਪੁੱਟ ਕੇ ਪਤਾ ਨਹੀਂ ਕਿਹੜਾ ਕਾਰਜ ਸਾਡਾ ਰਾਸ ਹੋ ਜਾਏਗਾ, ਕਿਉਂਕਿ ਅੱਜ ਕੱਲ੍ਹ ਹਰੇਕ ਬੰਦਾ ਦੁਖੀ ਹੈ। ਦੁਖੀ ਬੰਦਾ ਕਿਤੇ ਨਾ ਕਿਤੇ ਤਾਂ ਆਸਰਾ ਲੱਭਦਾ ਹੀ ਹੈ। ਉਹ ਆਖੇਗਾ ਸ਼ਾਇਦ ਕਿਤੇ ਸਾਡਾ ਕਾਰਜ ਇੱਦਾਂ ਹੀ ਰਾਸ ਹੋ ਜਾਏ, ਇਹ ਸੌਖਾ ਤਰੀਕਾ ਹੋਏਗਾ। ਜਿਹੜਾ ਬੰਦਾ ਆਇਆ ਬਾਲ ਪੁੱਟ ਕੇ ਗਿਆ, ਖੋਤੇ ਦੇ ਅੱਗੇ ਮਿੰਨਤ ਕੀਤੀ। ਕਹਿੰਦਾ ਉਹ ਸਾਰੇ ਲੋਕੀ ਦੇਖ ਰਹੇ ਸਨ, ਉਹ ਮੈਨੂੰ ਦੇਖਦੇ ਦੇਖਦੇ ਜਦੋਂ ਤੇਰੀ ਅੱਖਾਂ ਬੰਦ ਕੀਤੀਆਂ ਤਾਂ ਇਹ ਲਾਈਨ ਲੱਗ ਗਈ ਤੇਰੇ ਸਾਹਮਣੇ, ਆਹ ਤਰੱਕੀ ਕੀਤੀ ਹੈ। ਇਸੇ ਤਰ੍ਹਾਂ ਸਾਧ ਸੰਗਤ ਸਾਡੇ ਨਾਲ ਹੁੰਦਾ ਹੈ। ਜਣੇ ਖਣੇ ਨੂੰ ਰੱਬ ਬਣਾ ਕੇ ਸੰਸਾਰ ਵਿੱਚ ਉਤਾਰ ਦਿੱਤਾ ਜਾਂਦਾ। ਜਿਸ ਤਰ੍ਹਾਂ ਕੋਈ ਜਣਾ ਖਣਾ ਗੁਰੂ ਪੀਰ ਬਣ ਗਿਆ ਤਾਂ ਬਹਿ ਗਿਆ, ਉਹਦੇ ਅੱਗੇ ਲਾਈਨਾਂ ਲੱਗ ਜਾਂਦੀ। ਜ਼ਿਆਦਾ ਦੂਰ ਨਹੀਂ, ਤੁਸੀਂ ਕੋਈ ਵੀ ਪੱਥਰ ਲੈ ਕੇ ਜਾਂ ਕੋਈ ਵੀ ਚੀਜ਼ ਲੈ ਕੇ ਕੁਛ ਵੀ ਲੈ ਲਓ ਸਾਧ ਸੰਗਤ, ਉਹਦੇ ਅੱਗੇ ਚੁੰਨੀ ਲਪੇਟ ਕੇ ਉਹਨੂੰ ਉੱਥੇ ਰੱਖ ਦਿਓ, ਦੋ ਕੁ ਥੋੜ੍ਹੇ ਜਿਹੇ ਪੈਸੇ ਰੱਖ ਕੇ ਉਹਨੂੰ ਮੱਥਾ ਟੇਕ ਦਿਓ, ਉੱਥੇ ਲਾਈਨਾਂ ਲੱਗ ਜਾਣੀਆਂ ਸਾਧ ਸੰਗਤ। ਇਸ ਤਰ੍ਹਾਂ ਹੁੰਦਾ ਹੈ, ਥਾਂ ਥਾਂ 'ਤੇ ਰੱਬ ਬਹਿ ਗਏ। ਪਰ ਮਹਾਰਾਜ ਕਹਿੰਦੇ ਉਹ ਦਾਤਾ ਇੱਕੋ ਹੀ ਸੀ, ਉਹ ਪਰਮਾਤਮਾ ਇੱਕੋ ਹੀ ਸੀ। ਜੇ ਮੰਗਣਾ ਸੀ ਤਾਂ ਬੰਦਿਆ ਉਸ ਤੋਂ ਮੰਗ। ਗੁਰਬਾਣੀ ਜਿਹੜੀ ਅੱਖਾਂ ਖੋਲ੍ਹਦੀ ਹੈ, ਬੰਦਿਆ ਤੂੰ ਜਣੇ ਖਣੇ ਨੂੰ ਰੱਬ ਨਾ ਬਣਾ, ਰੱਬ ਇੱਕੋ ਹੀ ਹੈ, ਦਾਤਾ ਇੱਕੋ ਹੀ ਹੈ। ਆਖੇ ਮੰਗੇ ਦੇ ਦੇ, ਦਾਤ ਕਰੇ ਦਾਤਾਰ, ਗੁਰਾ ਇੱਕ ਦੇਹ ਬੁਝਾਈ, ਸਭਨਾ ਜੀਆਂ ਕਾ ਇੱਕ ਦਾਤਾ। ਗੁਰੂ ਨਾਨਕ ਪਾਤਸ਼ਾਹ। ਅੱਗੇ ਬਚਨ ਕੀ ਹੈ ਜੀ? ਸਭਨਾ ਜੀਆਂ ਕਾ ਇੱਕ ਦਾਤਾ, ਸੋ ਮੈਂ ਵਿਸਰ ਨ ਜਾਈ। ਐ ਪ੍ਰਮਾਤਮਾ, ਐ ਗੁਰੂ, ਮੈਨੂੰ ਉਹ ਅਕਾਲ ਪੁਰਖ ਨਾ ਭੁੱਲੇ ਜਿਹੜਾ ਸਭ ਨੂੰ ਦਾਤਾਂ ਦੇਣ ਵਾਲਾ। ਗੁਰਾ ਇੱਕ ਦੇਹ ਬੁਝਾਈ, ਸਭਨਾ ਜੀਆਂ ਕਾ ਇੱਕ ਦਾਤਾ, ਸਭ ਨੂੰ ਦਾਤਾਂ ਉਹ ਵਰਤਾ ਰਿਹਾ ਜੀ ਅਕਾਲ ਪੁਰਖ। ਕਹਿੰਦੇ ਫਿਰ ਤੂੰ ਉਸ ਪਰਮਾਤਮਾ ਤੋਂ ਮੰਗ। ਤੋ ਇੱਥੇ ਵੀ ਗੁਰੂ ਅਰਜਨ ਪਾਤਸ਼ਾਹ ਆਖਦੇ ਨੇ, ਭਾਈ ਜੇ ਮੰਗਣਾ ਹੈ ਨਾ ਉਸ ਠਾਕੁਰ ਤੋਂ, ਉਸ ਅਕਾਲ ਪੁਰਖ ਵਾਹਿਗੁਰੂ ਤੋਂ ਮੰਗੀਂ। ਜਦੋਂ ਤੂੰ ਉਹਦੇ ਅੱਗੇ ਮੰਗ ਰੱਖੇਗਾ, ਜੋ ਮੰਗੇ ਠਾਕੁਰ ਆਪਣੇ ਤੇ, ਸੋਈ ਸੋਈ ਦੇਵੇ। ਨਾਨਕ ਦਾਸ ਮੁਖ ਤੇ ਜੋ ਬੋਲੇ, ਈਹਾ ਊਹਾ ਸੱਚ ਹੋਵੇ। ਫਿਰ ਰੱਬ ਦਾ ਪਿਆਰਾ, ਹਰੀਜਨ ਦੀ ਗੱਲ ਚੱਲ ਰਹੀ ਹੈ, ਰੱਬ ਦੇ ਪਿਆਰੇ ਦੀ ਗੱਲ ਚੱਲ ਰਹੀ। ਰਹਾਉ ਵਾਲੀਆਂ ਤੁਕਾਂ ਕਿਹੜੀਆਂ ਸਨ? ਹਰ ਜਨ ਰਾਖੇ ਗੁਰ ਗੋਬਿੰਦ, ਕੰਠ ਲਾਏ ਅਵਗੁਣ ਸਭ ਮੇਟੇ, ਦਿਆਲ ਪੁਰਖ ਬਖਸ਼ਿੰਦ। ਇਹ ਰਹਾਉ ਵਾਲੀ ਤੁਕ ਹੈ। ਇੱਥੇ ਗੱਲ ਚੱਲਦੀ ਹੈ ਰੱਬ ਦੇ ਪਿਆਰੇ ਦੀ। ਮਹਾਰਾਜ ਕਹਿੰਦੇ ਜਿਹਦੇ ਫਿਰ ਅਵਗੁਣ ਮੇਟਦੇ ਪ੍ਰਮਾਤਮਾ, ਜਿਹਨੂੰ ਆਪਣੇ ਗਲ ਨਾਲ ਲਾ ਲੇ।
ਜਿਹਦੀ ਕਹੀ ਹੋਈ ਗੱਲ ਦਾ ਇਤਨਾ ਕੋ ਅਸਰ ਹੋਏਗਾ। ਕਹਿੰਦੇ ਨਾਨਕ ਦਾਸ ਰੱਬ ਦਾ ਪਿਆਰਾ, ਮੁਖ ਤੇ ਜੋ ਬੋਲੇ, ਜੋ ਵੀ ਬਚਨ ਕਰਦੇ, ਈਹਾ ਊਹਾ ਸੱਚ ਹੋਵੇ, ਲੋਕ ਵਿੱਚ ਵੀ ਗਾਂ ਪਰਲੋਕ ਵਿੱਚ ਵੀ ਉਹ ਬਚਨ ਪੂਰਾ ਹੋਏਗਾ।